G K question on ਕੁਦਰਤੀ ਸਰੋਤ। ਪ੍ਰਸ਼ਨ ਪਹਿਲਾ, ਪੰਜਾਬ ਨੂੰ ਪੰਜ ਦਰਿਆਵਾਂ ਦੀ ਧਰਤੀ ਕਿਉਂ ਕਿਹਾ ਜਾਂਦਾ ਹੈ? ਇੱਥੇ ਪੰਜ ਮੁੱਖ ਦਰਿਆ ਵਗਦੇ ਸਨ। ਪ੍ਰਸ਼ਨ ਦੂਜਾ, ਹੇਠ ਦਿੱਤਿਆਂ ਵਿੱਚੋਂ ਕਿਹੜਾ ਕੁਦਰਤੀ ਸਰੋਤ ਦੀ ਉਦਾਹਰਨ ਹੈ? ਹਵਾ। ਪ੍ਰਸ਼ਨ ਤੀਜਾ, ਪੰਜਾਬ ਦੀ ਖੇਤੀਬਾੜੀ ਜ਼ਮੀਨ ਵਿੱਚ ਮੁੱਖ ਤੌਰ 'ਤੇ ਕਿਹੜੀ ਮਿੱਟੀ ਪਾਈ ਜਾਂਦੀ ਹੈ? ਜਲੋੜ੍ਹ ਮਿੱਟੀ। ਪ੍ਰਸ਼ਨ ਚੌਥਾ, ਬਿਜਲੀ ਪੈਦਾ ਕਰਨ ਲਈ ਪੰਜਾਬ ਦੇ ਮੁੱਖ ਪਣ ਬਿਜਲੀ ਸਰੋਤਾਂ ਵਿੱਚੋਂ ਇੱਕ ਕਿਹੜਾ ਹੈ? ਸਤਲੁਜ ਦਰਿਆ। ਪ੍ਰਸ਼ਨ ਪੰਜਵਾਂ, ਹੇਠ ਦਿੱਤਿਆਂ ਵਿੱਚੋਂ ਕਿਹੜਾ ਨਵਿਆਉਣਯੋਗ ਊਰਜਾ ਸਰੋਤ ਹੈ? ਸੂਰਜੀ ਊਰਜਾ। ਪ੍ਰਸ਼ਨ ਛੇਵਾਂ, ਪੰਜਾਬ ਦਾ ਕਿਹੜਾ ਖੇਤਰ ਕਣਕ ਅਤੇ ਚੌਲਾਂ ਦੇ ਉਤਪਾਦਨ ਲਈ ਮਸ਼ਹੂਰ ਹੈ? ਮੈਦਾਨੀ ਖੇਤਰ। ਪ੍ਰਸ਼ਨ ਸੱਤਵਾਂ, ਹੇਠ ਦਿੱਤਿਆਂ ਵਿੱਚੋਂ ਕਿਹੜਾ ਨਵਿਆਉਣਯੋਗ ਸਰੋਤ ਨਹੀਂ ਹੈ? ਕੋਲਾ। ਪ੍ਰਸ਼ਨ ਅੱਠਵਾਂ, ਪੰਜਾਬ ਵਿੱਚ ਪਾਣੀ ਦਾ ਮੁੱਖ ਸਰੋਤ ਕੀ ਹੈ? ਮੀਂਹ ਅਤੇ ਦਰਿਆ। ਪ੍ਰਸ਼ਨ ਨੌਵਾਂ, ਹੇਠਾਂ ਦਿੱਤਿਆਂ ਵਿੱਚੋਂ ਕਿਹੜਾ ਖਣਿਜ ਪੰਜਾਬ ਵਿੱਚ ਪਾਇਆ ਜਾਂਦਾ ਹੈ?
ਚੂਨਾ ਪੱਥਰ। ਪ੍ਰਸ਼ਨ ਦਸਵਾਂ, ਹਰੀ ਕ੍ਰਾਂਤੀ ਦਾ ਪੰਜਾਬ ਦੇ ਸਰੋਤਾਂ, ਖਾਸ ਕਰਕੇ ਪਾਣੀ 'ਤੇ ਕੀ ਅਸਰ ਪਿਆ? ਜ਼ਮੀਨਦੋਜ਼ ਪਾਣੀ ਦਾ ਪੱਧਰ ਘਟਿਆ। ਪ੍ਰਸ਼ਨ ਗਿਆਰ੍ਹਵਾਂ, ਹੇਠ ਦਿੱਤਿਆਂ ਵਿੱਚੋਂ ਕਿਹੜਾ ਬਿਜਲੀ ਦਾ ਗੈਰ ਨਵਿਆਉਣਯੋਗ ਸਰੋਤ ਹੈ? ਕੋਲਾ। ਪ੍ਰਸ਼ਨ ਬਾਰ੍ਹਵਾਂ, ਪੰਜਾਬ ਦੇ ਦਰਿਆਵਾਂ ਸਤਲੁਜ, ਬਿਆਸ, ਰਾਵੀ ਦੇ ਵਿਚਕਾਰਲੇ ਖੇਤਰ ਨੂੰ ਕੀ ਕਿਹਾ ਕਹਿੰਦੇ ਹਨ? ਦੁਆਬਾ। ਪ੍ਰਸ਼ਨ ਤੇਰ੍ਹਵਾਂ, ਕੁਦਰਤੀ ਸਰੋਤਾਂ ਦੀ ਸਾਂਭ ਸੰਭਾਲ ਕਿਉਂ ਜ਼ਰੂਰੀ ਹੈ? ਭਵਿੱਖੀ ਪੀੜ੍ਹੀਆਂ ਲਈ। ਪ੍ਰਸ਼ਨ ਚੌਦ੍ਹਵਾਂ, ਹੇਠ ਦਿੱਤਿਆਂ ਵਿੱਚੋਂ ਕਿਹੜਾ ਕੁਦਰਤੀ ਸਰੋਤਾਂ ਦੀ ਸਹੀ ਵਰਤੋਂ ਨੂੰ ਦਰਸਾਉਂਦਾ ਹੈ? ਜਨਤਕ ਆਵਾਜਾਈ ਦੀ ਵਰਤੋਂ।